ਖਾਲਿਸਤਾਨੀ ਜਾਂ ਜੋਕਰ, ਇਹ ਵੀਰੋ ਆਪਣੇ ਪੋਸਟਰ ਤੇ ਲਿਖਿਆ, ਤੇ ਹੁਣ ਮੈਂ ਤੁਹਾਨੂੰ ਇਹਦਾ ਮਤਲਬ ਸਮਝਾਉਣਾ ਕਿ ਖਾਲਿਸਤਾਨੀ ਕੌਣ ਆ ਤੇ ਜੋਕਰ ਕੌਣ ਆ। ਇਹ ਵੀਰੋ, ਜਦੋਂ ਮਤਲਬ ਇਹ ਆਰਗੇਨਾਈਜੇਸ਼ਨ ਚੱਲੀ ਆ ਤੇ ਉਦੋਂ ਪੰਜਾਬ ਦਾ ਇਹਨਾਂ ਨੇ ਨਸ਼ਾ ਹਟਾਇਆ ਖਾਲਿਸਤਾਨੀਆਂ ਨੇ। ਫਿਰ ਜਿਹੜਾ ਸਰਕਾਰੀ ਹਫਤਾ, ਪੁਲਿਸ ਦਾ ਹਫਤਾ ਦੁਕਾਨਦਾਰਾਂ ਕੋਲ ਲਿਆ ਜਾਂਦਾ ਸੀ, ਭਾਵੇਂ ਉਹ ਹਿੰਦੂ ਸੀ, ਸਿੱਖ ਸੀ, ਕੌਣ ਸੀ, ਉਹ ਇਹਨਾਂ ਨੇ ਹਟਵਾਇਆ। ਫਿਰ ਇਹਨਾਂ ਨੇ ਜਿਹੜੇ ਵੱਡੇ ਵੱਡੇ ਵਿਆਹ ਨਹੀਂ ਹੁੰਦੇ ਸੀ, ਉਹ ਇਹਨਾਂ ਨੇ 11 ਬੰਦੇ ਫਿਕਸ ਕੀਤੇ। ਦਾਜ ਜਿਹੜਾ ਸੀ, ਉਹ ਦਾਜ ਦੀ ਪ੍ਰਥਾ ਇਹਨਾਂ ਬੰਦ ਕੀਤੀ। ਤੇ ਇਸ ਤਰ੍ਹਾਂ ਬੜੇ ਮਤਲਬ ਉਦੋਂ ਪਹਿਲੋਂ ਰੈਵੋਲੂਸ਼ਨ ਲਿਆਂਦੇ ਪੰਜਾਬ 'ਚ। ਹਾਂਜੀ, ਫਿਰ ਸਰਕਾਰੀ ਏਜੰਡੇ ਅਨੁਸਾਰ ਫਿਰ ਵਿੱਚ ਜੋਕਰ ਵਾੜੇ ਗਏ ਨਕਲੀ, ਤੇ ਉਹ ਜਿਹੜੀ ਆਰਗੇਨਾਈਜੇਸ਼ਨ ਸੀ, ਸੰਸਥਾ ਸੀ, ਉਹ ਜੋ ਵੀ ਸੀਗਾ, ਉਹਨੂੰ ਬਦਨਾਮ ਕਰਤਾ ਹੈ। ਤੇ ਇਹ ਉਸੇ ਹੀ ਲੜੀਵਾਰ ਕੰਸੈਪਟ ਦਾ ਨਤੀਜਾ ਇਹ CHAMKILA ਫਿਲਮ ਆ, ਜਿਹਦੇ ਵਿੱਚ ਉਹ ਤਿੰਨ ਤਿੰਨ ਪਹਾੜੇ ਦੇ ਐਕਟਰ 3-3 ਹਜ਼ਾਰ ਦੇ ਲੈ ਕੇ ਉਹਨਾਂ ਕੋਲ ਜੋ ਮਰਜ਼ੀ ਕਰਵਾ ਲਓ, ਤੇ ਲੋਕਾਂ ਨੇ ਵੇਖਣਾ ਉਹ ਸੱਚ ਆ। ਹੁਣ ਜਿੱਥੇ ਵੀ ਉਹ ਵੇਖਿਆ ਜਾਊਗਾ, ਉਹ ਦੇਖੋ तीन खालिस्तानी, वो चमकीले को मार रहे, हफ्ता ले रहे, लूट रहे, ये वो। ਯਾਰ, ਇਹ ਨਾ ਇੱਕ ਦਲਜੀਤਾ ਤੇ ਹੈ ਹੀ ਵਿਦੇਸ਼ੀ ਏਜੰਸੀਆਂ ਦਾ ਵਿਕਿਆ ਹੋਇਆ ਆ। ਤੇ ਇਹ ਪੰਜਾਬ ਦੇ ਲੋਕ ਕੀ ਆ, ਜਿਹਨੇ ਪੱਗ ਬੰਨ੍ਹ ਲਈ, ਲੋਕਾਂ ਕਹਿਣਾ ਆਹ ਬੰਦਾ ਸਾਡਾ। ਉਹ ਭਾਈ ਸਿਆਣੇ ਬਣੋ, ਇਹ ਫਿਲਮ ਬੜਾ ਵੱਡਾ ਪ੍ਰੋਪਗੈਂਡਾ ਹੈ, ਪੰਜਾਬ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ ਆ। ਇਹ 'ਚ ਚਮਕੀਲਾ ਨਹੀਂ ਦਿਖਾਇਆ ਗਿਆ, ਚਮਕੀਲੇ ਨੂੰ ਸਿਰਫ ਅੱਗੇ ਰੱਖ ਕੇ ਪੰਜਾਬ ਦੇ ਲੋਕਾਂ ਨੂੰ ਨੈਗੇਟਿਵ ਦਿਖਾਇਆ ਗਿਆ। ਪੰਜਾਬ ਦਾ ਮਾਹੌਲ ਬੜਾ ਮਾੜਾ, ਇੱਥੇ ਜਿਹੜੇ ਖਾਲਿਸਤਾਨੀ ਹੁੰਦੇ ਆ, ਜਿਹੜੇ ਸਿੱਖ ਧਰਮ ਦੇ ਜਾਂ ਜੋ ਵੀ ਆ, ਉਹ ਬੜੇ ਗੁੰਡੇ ਆ, ਉਹ ਹਫਤੇ ਲੈਂਦੇ ਆ, ਉਹਨਾਂ ਨੇ ਤੇ ਚਮਕੀਲਾ ਮਾਰਤਾ ਸੀ, ਉਹਦੇ ਕੋਲ ਪੈਸੇ, ਮਤਲਬ ਇੱਕ ਇਹੋ ਜਿਹਾ ਕੰਸੈਪਟ ਕ੍ਰੀਏਟ ਕੀਤਾ ਗਿਆ ਵੀ ਪੰਜਾਬੀ ਲੋਕ ਬਦਨਾਮ ਹੋ ਜਾਣ, ਲੋਕ ਵਿਦੇਸ਼ਾਂ 'ਚ, ਦੇਸ਼ਾਂ 'ਚ, ਹਰ ਜਗ੍ਹਾ ਪੰਜਾਬੀਆਂ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਣ। ਤਾਂ ਦਲਜੀਤ ਨੇ ਕੀ ਆ, ਚਾਰ ਵਾਰ ਗੁਰਦੁਆਰੇ ਮੱਥਾ ਟੇਕ ਲਿਆ ਤੇ ਉਹ ਲੋਕੀ ਦਾ ਇਹ ਤੇ ਆਪਣਾ ਬੰਦਾ। ਉਹ ਭਾਈ, ਉਹ ਸਭ ਤੋਂ ਵੱਡਾ ਬਹਿਰੂਪੀਆ ਆ ਦਲਜੀਤਾ, ਸਭ ਤੋਂ ਵੱਡਾ ਬਹਿਰੂਪੀਆ। ਉਹ ਪੰਜਾਬ ਦੇ ਲੋਕੋ, ਸਿਆਣੇ ਬਣੋ, ਆਪਣਾ IQ level ਯਾਰ ਥੋੜ੍ਹਾ ਸਟਰੋਂਗ ਕਰੋ, ਥੋੜ੍ਹਾ ਸਟਰੋਂਗ ਕਰੋ। ਜਾਂ ਤੇ ਸਭ ਵਿਖਾਉਂਦੇ ਵੀ ਜਿਹੜੇ ਖਾਲਿਸਤਾਨੀ ਹੁੰਦੇ ਸੀ, ਉਹ ਆਹ ਹੁੰਦੇ ਸੀ ਤੇ ਵਿੱਚ ਉਹਨਾਂ ਦੇ ਗੁੰਡੇ ਰਲ ਗਏ ਤੇ ਉਹ ਆਹ ਕੰਮ ਕਰਦੇ ਸੀ, ਉਹਨਾਂ ਚਮਕੀਲਾ ਮਾਰਤਾ, ਜਾਂ ਤੇ ਇਹ ਗੱਲ ਦਿਖਾਓ ਨਾ।
ਇੱਥੇ ਨਾ ਸਿੱਧਾ ਮਤਲਬ ਜੇ ਖਾਲਿਸਤਾਨੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜੇ ਪਹਿਲਾਂ ਹੁੰਦੇ ਸੀ, ਜਿਹੜੇ ਸੱਚੇ ਸੁੱਚੇ ਹੁੰਦੇ ਸੀ ਬੰਦੇ, ਹੈ ਨਾ? ਲੋਕਾਂ ਤੇ ਉਹੀ ਸਮਝ ਰਿਹਾ ਨਾ ਯਾਰ, ਸਿਆਣੇ ਬਣੋ ਪੰਜਾਬ ਦੇ ਲੋਕੋ, ਬਾਹਲੇ ਹੀ ਭੋਲੇ ਆ ਯਾਰ, ਬਾਹਲੇ ਹੀ ਭੋਲੇ ਆ। ਐਦਾਂ ਹੀ ਯਾਰ ਲੋਕ ਲੁੱਟ ਲੁੱਟ ਲੈ ਗਏ ਹੈਂ। ਹਾਲਤ ਕੀ ਹੋ ਗਈ? ਹਾਲਤ ਇਹ ਹੋ ਗਈ, ਅੱਜ ਜੋ ਪੰਜਾਬ ਦੀ ਜਵਾਨੀ ਆ, ਉਹ ਵਿਦੇਸ਼ਾਂ 'ਚ ਦਿਹਾੜੀ ਕਰਨ ਡਈ ਆ। 30-30, 50-50 ਕਿੱਲੇ ਵਾਲਾ ਜਿਹੜਾ ਕਿਸਾਨ ਆ, ਉਹ ਵੀ ਭੁੱਖਾ ਮਰਨ ਡਿਆ। ਮਜ਼ਦੂਰਾਂ ਕੋਲ ਮਜ਼ਦੂਰੀ ਹੈ ਨਹੀਂ, ਕਿਸਾਨੀ ਫੇਲ ਹੋਈ ਪਈ ਆ ਤੇ ਅੱਧੇ ਮੁੰਡੇ ਨਸ਼ੇੜੀ ਹੋ ਗਏ, ਬਾਕੀ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਡਏ, ਕੁੜੀਆਂ ਮੰਡੀਆਂ 'ਚ ਬਹਿ ਗਈਆਂ, ਨਸ਼ੇੜੀ ਹੋ ਗਈਆਂ ਤੇ ਬਚਿਆ ਕੀ, ਹੈ ਨਾ? ਤੇ ਭਈਏ ਆ ਕੇ ਇੱਥੇ ਸਰਦਾਰ ਬਣੀ ਜਾਂਦੇ ਆ, ਲੈ ਕੇ ਜ਼ਮੀਨਾਂ ਖਰੀਦੀ ਜਾਂਦੇ ਆ। ਉਹ ਯਾਰ ਸਿਆਣੇ ਬਣੋ, ਯਾਰ ਸਿਆਣੇ ਬਣੋ, ਆਹ ਦਲਜੀਤੇ ਵਰਗਿਆਂ ਨੂੰ ਸਮਝੋ। ਤੇ ਵੀਰੋ, ਫਿਲਮ ਜਿਹੜੀ ਆ ਨਾ, ਮੈਂ ਹੁਣ ਇਹੋ ਹੀ ਕਹੂੰਗਾ, ਇਹ ਫਿਲਮ ਨਹੀਂ ਬਣਾਈ ਗਈ। ਚਮਕੀਲਾ ਬਹੁਤ ਜੈਂਟਲਮੈਨ ਬੰਦਾ ਸੀ, ਉਹ ਗਾਣੇ ਉਹਨੇ ਠੀਕ ਆ ਕੁਛ ਗਾਏ ਉਹੋ ਜਿਹਾ, ਪਰ ਉਹ ਕਿਰਦਾਰ ਦਾ ਐਡੇ ਉੱਚੇ ਲੈਵਲ ਦਾ ਬੰਦਾ ਸੀ ਨਾ ਕਿ ਅਕਸਰ ਦੱਸਦੇ ਆ, ਮੈਂ ਇੰਟਰਵਿਊ ਸੁਣੀਆਂ ਵੀ ਜਿਹੜੀਆਂ ਨਵੀਆਂ ਗਾਇਕਾਂ ਹੁੰਦੀਆਂ ਸੀ, ਦੂਜੇ ਸਿੰਗਰ ਜਿਹੜੇ ਉਹਨਾਂ ਨੂੰ ਯੂਜ਼ ਕਰ ਲੈਂਦੇ ਸੀ, ਇਹ ਬਚਾਉਂਦਾ ਹੁੰਦਾ ਸੀ ਵੀ ਭਾਈ ਸਿਆਣੇ ਬਣੋ, ਸਮਝਦਾਰ ਬਣੋ, ਇਸ ਤਰ੍ਹਾਂ। ਮਤਲਬ ਬੜਾ ਪੋਜ਼ਿਟਿਵ ਬੰਦਾ ਸੀ, ਹਮੇਸ਼ਾ ਹੱਸਦਾ ਖੇਡਦਾ ਰਹਿੰਦਾ ਸੀ। ਗੁਰੂ ਘਰ ਨਾਲ ਵੀ ਜੁੜਿਆ ਸੀ। ਜਿਹੜੇ ਧਾਰਮਿਕ ਗਾਣੇ ਉਹਨੇ ਗਾਏ, ਉਸ ਲੈਵਲ ਦੇ ਧਾਰਮਿਕ ਗਾਣੇ ਨਹੀਂ ਕੋਈ ਗਾ ਪਾਇਆ। ਤੇ ਚਮਕੀਲੇ ਨੂੰ, ਕਿਉਂਕਿ ਚਮਕੀਲੇ ਨੂੰ ਲੋਕਾਂ ਨੇ ਬਹੁਤ ਮੰਨਦੇ ਆ, ਫਿਲਮ ਹਿੱਟ ਹੋ ਜਾਣੀ ਤੇ ਚਮਕੀਲੇ ਦੇ ਰੂਪ ਵਿੱਚ ਦਲਜੀਤਾ ਗੈਂਗ ਤੇ ਬਾਲੀਵੁੱਡ ਗੈਂਗ ਤੇ ਹੋਰ ਜਿੰਨੇ ਵੀ ਇਹਨਾਂ ਦੇ ਪਿੱਛੇ, ਇਹਨਾਂ ਨੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ ਵੀਰੋ, ਪੰਜਾਬ ਤੇ ਪੰਜਾਬੀਆਂ ਨੂੰ ਬਦਨਾਮ ਕੀਤਾ ਆ। ਗੱਲ ਸਮਝੋ ਵੀਰੋ, ਗੱਲ ਸਮਝੋ। ਆਹ ਵੀਰੋ, ਚਮਕੀਲੇ ਦੀ ਫਿਲਮ ਚੱਲੀ ਆ ਤੇ ਮੈਂ ਚਮਕੀਲੇ ਦੇ ਘਰ ਗਿਆ, ਉਹਦੀ ਦਰਗਾਹ ਤੇ ਗਿਆ ਪਹਿਲੋਂ, ਕੁਛ ਟਾਈਮ ਪਹਿਲੋਂ, ਤੇ ਮੈਂ ਵੇਖਿਆ ਵੀ ਉਹਦਾ ਘਰ ਤਾਂ ਵਿਚਾਰੇ ਦਾ ਹਾਲੇ ਵੀ ਗਰੀਬ ਆ, ਉਹ ਰੋਜੀ ਰੋਟੀ ਕਮਾਉਣ ਵਾਲੇ ਆ ਕਿ ਰੋਜੀ ਰੋਟੀ ਰੋਜ਼ ਦਾ ਹੋ ਜਾਏ। ਬੜੇ ਲੋਕਾਂ ਨੇ ਚਮਕੀਲੇ ਤੋਂ ਪੈਸੇ ਕਮਾ ਲਏ, ਬੜੇ ਲੋਕਾਂ ਨੇ ਬੜਾ ਹੀ ਪੈਸਾ ਕਮਾ ਲਿਆ ਚਮਕੀਲੇ ਤੋਂ, ਪਰ ਚਮਕੀਲੇ ਦਾ ਪਰਿਵਾਰ ਵਿਚਾਰਾ ਉਦਾਂ ਦਾ ਉਦਾਂ ਹੀ ਰਹਿ ਗਿਆ ਸੱਚੀ। ਪਰਿਵਾਰ ਦੇ ਪੱਲੇ ਕੁਛ ਨਹੀਂ ਪਿਆ, ਪਰਿਵਾਰ ਉਦਾਂ ਦਾ ਉਦਾਂ ਹੀ ਗਰੀਬ ਦਾ ਗਰੀਬ। ਪਰ ਇੰਟਰਵਿਊਆਂ ਲੈ ਕੇ ਪਰਿਵਾਰ ਦੀਆਂ ਲੋਕਾਂ ਨੇ ਬੜੇ ਪੈਸੇ ਕਮਾ ਲਏ, ਉਹਨਾਂ ਦੇ ਇਮੋਸ਼ਨਸ ਨਾਲ ਖੇਡ ਖੇਡ ਕੇ ਬੜੇ ਪੈਸੇ ਕਮਾਏ ਯਾਰ, ਬੜੇ ਪੈਸੇ ਕਮਾਏ, ਪਰ ਪਰਿਵਾਰ ਵਿਚਾਰਾ ਉਦਾਂ ਦਾ ਉਦਾਂ ਹੀ ਆ। ਹੁਣ ਬਾਲੀਵੁੱਡੀਆ ਗੈਂਗ ਨੇ ਜਿਹੜੀ ਫਿਲਮ ਬਣਾਈ ਆ, ਪਹਿਲਾਂ ਇੱਕ ਫਿਲਮ ਬਣੀ, ਉਹਦੇ ਕੋਲ ਵਿਚਾਰੇ ਕੋਲ ਪੈਸੇ ਹੀ ਹੈ ਨਹੀਂ। ਇਹਨਾਂ ਕਿਹਾ ਬਣਾ, ਕੋਈ ਗੱਲ ਨਹੀਂ, ਉਹਨੇ ਫਿਲਮ ਵਧੀਆ ਬਣਾਈ, ਪਰ ਉਹ ਮੁੰਡਾ ਰਿਲੀਜ਼ ਨਹੀਂ ਕਰ ਪਾਇਆ। ਕੋਈ ਰਾਜ ਰਾਜ ਨਾਂ ਸੀ ਉਹਦਾ। ਮੈਂ ਫਿਲਮ ਵੇਖੀ, ਬਹੁਤ ਸੋਹਣੀ ਫਿਲਮ ਆ ਉਹਦੀ।
ਪਰ ਆਹ ਜਿਹੜਾ ਬਾਲੀਵੁੱਡੀਆ ਗੈਂਗ ਆ, ਇਹਨਾਂ ਨੇ ਤਾਂ ਘੜਵੰਜ ਜਿਹਾ ਕਰਕੇ ਫਿਲਮ ਬਣਾਈ, ਪਰ ਉਹਦੇ ਪਰਿਵਾਰ ਨੂੰ ਫੇਰ ਨਹੀਂ ਕੁਛ ਦਿੱਤਾ। ਜੱਫੀਆਂ ਪਾ ਤੀਆਂ, ਫੋਟੋਆਂ ਖਿਚਾ ਤੀਆਂ, ਉਹਨਾਂ ਨੂੰ ਲੋਲੀਪੌਪ ਦੇ ਦਿੱਤੇ, ਹੈ ਨਾ, ਉਹ ਵਿਚਾਰੇ ਇੰਨੇ ਹੀ ਖੁਸ਼ ਹੋ ਗਏ, ਪਰ ਉਹਨਾਂ ਨੂੰ ਕੋਈ ਹਿੱਸਾ ਨਹੀਂ ਮਿਲਣਾ। ਘੱਟੋ ਘੱਟ ਫਿਲਮ ਦਾ ਬਾਈ ਰਾਈਟਸ ਦਾ 10-15 ਕਰੋੜ ਉਹਨਾਂ ਨੂੰ ਮਿਲਣਾ ਚਾਹੀਦਾ ਸੀ। ਘੱਟੋ ਘੱਟ 10-15 ਕਰੋੜ ਮਿਲਣਾ ਚਾਹੀਦਾ ਸੀ ਉਹਨਾਂ ਨੂੰ, ਪਰ ਕੁਛ ਨਹੀਂ ਮਿਲਿਆ ਦੱਸਦੇ ਉਹਨਾਂ ਨੂੰ। ਤੇ ਉਹ ਬਾਹਰ ਦੇ ਉਹ ਗੱਲਾਂ ਬਾਤਾਂ ਤੇ ਥੋੜ੍ਹੀਆਂ ਜਿਹੀਆਂ ਬੁਲਾ ਕੇ ਉੱਥੇ ਫੋਟੋਆਂ ਖਿਚਾ ਤੀਆਂ, ਹੈਂ, ਤੇ ਚਲੋ ਜੀ ਬਾ ਹੋ ਗਿਆ। ਜਹਾਜ਼ ਦੀ ਟਿਕਟ ਕਰਾ ਤੀ ਹੋਣੀ, ਉੱਥੇ ਹੋਟਲ 'ਚ ਰੱਖ ਲਿਆ ਹੋਣਾ, ਕੋਈ 50-50 ਹਜ਼ਾਰ ਰੁਪਈਆ ਵੀ ਦੇ ਦਿੱਤਾ ਹੋਣਾ। ਘੱਟੋ ਘੱਟ 10 ਤੋਂ 15 ਕਰੋੜ ਰੁਪਈਆ ਰਾਈਟਸ ਦਾ ਜਾਣਾ ਚਾਹੀਦਾ ਸੀ ਉਹਨਾਂ ਦੇ ਮਾਪਿਆਂ ਦੇ ਕੋਲ, ਚਮਕੀਲੇ ਦੇ ਘਰਦਿਆਂ ਦੇ ਕੋਲ। ਪਰ ਉਹ ਵਿਚਾਰੇ ਅਨਪੜ੍ਹ ਬੰਦੇ ਆ, ਬਹੁਤ ਹੀ ਪਿਛੜੇ ਹੋਏ, ਹੈ ਨਾ, ਤੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਜ਼ਿਆਦਾ ਪਤਾ ਵੀ ਨਹੀਂ। ਤੇ ਪਰ ਹਾਲੇ ਤੱਕ ਮੈਂ ਦੇਖਿਆ ਵੀ ਚਮਕੀਲੇ ਦੇ ਨਾਂ ਤੇ ਲੋਕਾਂ ਨੇ ਆਪਣੇ ਧੰਦੇ ਸੇਕੇ। ਇਹ ਦਲਜੀਤਾ ਤੇ ਇਮਤਿਆਜ਼ ਅਲੀ, ਇਹਨਾਂ ਨੇ ਵੀ ਆਪਣਾ ਸੂਤ ਲਾ ਲਿਆ ਇੱਥੇ। ਪਤਾ ਨਹੀਂ ਹਜ਼ਾਰਾਂ ਲੋਕਾਂ ਨੇ ਪੰਜਾਬ 'ਚ ਆਪਣੀਆਂ ਰੋਜ਼ੀਆਂ ਰੋਟੀਆਂ ਚਮਕੀਲੇ ਦੇ ਨਾਂ ਤੇ ਚਲਾਈਆਂ। ਤੇ ਇਮਤਿਆਜ਼ ਅਲੀ ਤੇ ਦਲਜੀਤੇ ਦੀ, ਇਹਨਾਂ ਦੀਆਂ ਵੀ ਫਿਲਮਾਂ ਫਿਲਮਾਂ ਚੱਲਦੀਆਂ ਨਹੀਂ ਪਿਛਲੇ 5-7 ਸਾਲ ਤੋਂ, ਫਲੌਪ ਹੀ ਜਾਂਦੀਆਂ। ਇਹਨਾਂ ਵੀ ਕਿਹਾ ਚਲ ਆਪਾਂ ਵੀ ਫਾਇਦਾ ਲੈ ਲਈਏ, ਤੇ ਇਹਨਾਂ ਵੀ ਫਾਇਦਾ ਲੈ ਲਿਆ ਵੀਰੋ। ਚਮਕੀਲਾ ਬਿਲਕੁਲ ਨਹੀਂ ਵਿਖਾਇਆ ਗਿਆ, ਸਿਰਫ ਇੱਕ ਬਾਲੀਵੁੱਡੀਆ ਘੜਵੰਜ ਵਿਖਾਇਆ ਗਿਆ ਉਹ 'ਚ। ਧੰਨਵਾਦ।
ਚਮਕੀਲੇ ਦੇ ਪਰਿਵਾਰ ਨਾਲ ਹੋਇਆ ਬਹੁਤ ਵੱਡਾ ਧੋਖਾ। ਇੱਕ ਫਿਲਮ ਆਈ ਸੀ ਧੋਨੀ, ਜਿਹਦੇ ਵਿੱਚ ਧੋਨੀ ਨੇ ਆਪਣੇ ਫਿਲਮ ਦੇ ਰਾਈਟਸ, ਬਾਇਓਪਿਕ ਦੇ ਰਾਈਟਸ ਤੇ ਲਏ ਸੀ 60 ਕਰੋੜ। ਇੱਕ ਫਿਲਮ ਆਈ ਸੀ ਮਿਲਖਾ ਸਿੰਘ, ਜਿਹ 'ਚ ਮਿਲਖਾ ਸਿੰਘ ਨੇ ਲਿਆ ਸੀ 80 ਕਰੋੜ। ਇੱਕ ਨਕਲੀ ਜਿਹੀ ਫਿਲਮ ਆਈ ਸੀ ਸਰਬਜੀਤ, ਉਹਦੇ ਵਿੱਚ ਸਰਬਜੀਤ ਦੀ ਨਕਲੀ ਭੈਣ ਨੇ ਲਏ ਸੀ ਘੱਟੋ ਘੱਟ 15 ਤੋਂ 20 ਕਰੋੜ। ਪਰ ਚਮਕੀਲੇ ਦੀ ਬਾਇਓਪਿਕ ਵਿੱਚ ਚਮਕੀਲੇ ਦੇ ਪਰਿਵਾਰ ਨੂੰ ਕੀ ਮਿਲਿਆ? ਜ਼ੀਰੋ। ਉਹ ਦਲਜੀਤੇ ਹੋਣੀਂ ਸਾਰੇ ਪੈਸੇ ਖਾ ਗਏ। ਤੇ ਭਾਈ ਚਮਕੀਲੇ ਨੂੰ ਸਾਰਿਆਂ ਹੀ ਲੁੱਟਿਆ, ਹਰ ਕਿਸੇ ਨੇ ਲੁੱਟਿਆ, ਹਰ ਕਿਸੇ ਨੇ ਉਹਦਾ ਫਾਇਦਾ ਉਠਾਇਆ। ਤੇ ਉਹ ਬਸ ਉਹਦੇ ਪਰਿਵਾਰ ਦਾ ਤੇ ਉਹਦਾ ਫਾਇਦਾ ਹੀ ਲੋਕ ਉਠਾਉਂਦੇ ਰਹਿ ਗਏ, ਕਿਸੇ ਨੇ ਉਹਦਾ ਫਾਇਦਾ ਨਹੀਂ ਕੀਤਾ। ਜੋ ਟਿਚਕ ਫੁਚਕ ਚੈਨਲਾਂ ਵਾਲੇ, ਜੋ ਮੀਡੀਆ ਵਾਲੇ ਤੇ ਜੋ ਬਾਲੀਵੁੱਡੀਆ ਗੈਂਗ, ਇਹਨਾਂ ਸਾਰਿਆਂ ਨੇ ਵੀਰੋ ਚਮਕੀਲੇ ਨੂੰ ਤੇ ਉਹਦੇ ਪਰਿਵਾਰ ਨੂੰ ਲੁੱਟਿਆ। ਤੇ ਮੇਰੀ ਬੇਨਤੀ ਇਹ ਆ ਵੀਰੋ ਕਿ ਜੇ ਕਿਸੇ ਮੇਰੇ ਵੀਰ ਕੋਲ ਵਿਦੇਸ਼ਾਂ 'ਚ ਵੱਧ ਪੈਸੇ ਹੈਗੇ ਆ ਤੇ ਉਹਦੇ ਪਰਿਵਾਰ ਦੀ ਵਿੱਤੀ ਸਹਾਇਤਾ ਜ਼ਰੂਰ ਕਰੋ ਯਾਰ, ਉਹਨਾਂ ਨੂੰ ਘਰ ਘੁਰ ਚੰਗਾ ਲੈ ਦਿਓ ਯਾਰ। ਬਹੁਤ ਬਹੁਤ ਧੰਨਵਾਦ।